ਕਿ ਭਾਈ ਸਾਹਿਬ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਜਾਣਾ ਹੈ। ਬਕਾਇਦਾ ਹੁਕਮ ਕੀਤਾ ਗਿਆ। ਜਲਾਦ ਆਇਆ, ਉਹ ਟੋਕਾ ਲੈ ਕੇ ਆਇਆ। ਟੋਕਾ ਸਭ ਸਮਝਦੇ ਹੋ ਨਾ, ਦਾਤਰ, ਜਿਹਦੇ ਨਾਲ ਉਹਨੇ ਬੰਦ-ਬੰਦ ਕੱਟਣਾ ਹੈ। ਇਤਿਹਾਸਕਾਰ ਕਹਿੰਦੇ ਉਹ ਦਾਤਰ ਨੂੰ ਤਿੱਖਾ ਕਰਦਾ ਪਿਆ ਹੈ ਤੇ ਨਾਲ ਨਾਲ ਭਾਈ ਮਨੀ ਸਿੰਘ ਨੂੰ ਕਹਿੰਦਾ ਕਹਿੰਦਾ ਬਾਬਾ ਜੀ ਇਹ ਮਜ਼ਾਕ ਨਹੀਂ ਹੋ ਰਿਹਾ, ਇਹ ਕੋਈ ਨਾਟਕ ਨਹੀਂ ਹੋਣ ਲੱਗਾ, ਇਹ ਸੱਚਾਈ ਹੈ, ਹਕੀਕਤ ਦੇ ਵਿੱਚ ਮੈਂ ਤੁਹਾਡਾ ਬੰਦ-ਬੰਦ ਕੱਟਣਾ ਹੈ। ਭਾਈ ਸਾਹਿਬ ਭਾਈ ਮਨੀ ਸਿੰਘ ਕਹਿਣ ਲੱਗੇ ਕੋਈ ਗੱਲ ਨਹੀਂ, ਤੈਨੂੰ ਤੇਰੇ ਵੱਡੇ ਦਾ ਹੁਕਮ ਹੈ ਬੰਦ-ਬੰਦ ਕੱਟਣਾ, ਮੈਨੂੰ ਮੇਰੇ ਗੁਰੂ ਦਾ ਹੁਕਮ ਹੈ ਮੈਂ ਬੰਦ-ਬੰਦ ਕਟਾਉਣਾ ਹੈ। ਉਹ ਕਹਿਣ ਲੱਗੇ ਤੁਹਾਨੂੰ ਦਰਦ ਹੋਵੇਗੀ, ਬਜ਼ੁਰਗ ਅਵਸਥਾ, ਚਿੱਟਾ ਬਾਬਾ ਤੇਰਾ ਦਾੜਾ ਹੈ, ਪਚਾਨਵੇਂ ਸਾਲ ਭਾਈ ਮਨੀ ਸਿੰਘ ਦੀ ਉਮਰ ਹੈ ਤੇ ਭਾਈ ਮਨੀ ਸਿੰਘ ਬੰਦ-ਬੰਦ ਕਟਾਉਣ ਲਈ ਤਿਆਰ ਹੋ ਗਏ। ਕਹਿਣ ਲੱਗੇ ਤੈਨੂੰ ਡਰ ਨਹੀਂ ਲੱਗਦਾ, ਇਹ ਤਮਾਸ਼ਾ ਨਹੀਂ ਕੋਈ ਹੋਣ ਲੱਗਾ? ਤੇ ਭਾਈ ਮਨੀ ਸਿੰਘ ਕਹਿਣ ਲੱਗੇ ਤਮਾਸ਼ਾ ਹੋਵੇਗਾ, ਆਪਾਂ ਦੋਵੇਂ ਜਾਵੇਂ ਤਮਾਸ਼ਾ ਲਾਵਾਂਗੇ ਤੇ ਇਹ ਦੁਨੀਆ, ਇਹ ਲੋਕ ਇਹ ਤਮਾਸ਼ਾ ਇੱਥੇ ਲਾਹੌਰ ਸ਼ਹਿਰ ਦੇ ਵਿੱਚ ਵੇਖਣਗੇ। ਇੱਕ ਸ਼ਹਿਰ ਦੇ ਬੜੇ ਸੋਹਣੇ ਬੋਲ ਨੇ। ਉਹ ਕਹਿੰਦੇ ਭਾਈ ਮਨੀ ਸਿੰਘ ਕਹਿਣ ਲੱਗੇ ਅੰਗ ਅੰਗ ਤੇ ਤੂੰ ਮੇਰੇ ਕਾਤਲ ਖੰਜਰ ਜਦੋਂ ਚਲਾਏਂਗਾ, ਕੱਟ ਕੱਟ ਕੇ ਬੰਦ ਬੰਦ ਤੂੰ ਮੇਰਾ ਧਰਤੀ ਜਦੋਂ ਵਹਾਏਂਗਾ, ਇਹ ਦਰਦ ਪਿਆਲੇ ਭਰ ਭਰ ਕੇ ਅਸੀਂ ਵਾਂਗ ਜਾਮ ਦੇ ਪੀ ਜਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਭਾਈ ਮਣੀ ਸਿੰਘ ਕਹਿਣ ਲੱਗੇ ਤਮਾਸ਼ਾ ਲੱਗੇਗਾ, ਐ ਜਾਬਰ ਤੂੰ ਬੰਦ ਬੰਦ ਕੱਟਣਾ ਹੈ ਨਾ, ਤਮਾਸ਼ਾ ਲੱਗੇਗਾ, ਇਹ ਲੋਕ ਤਮਾਸ਼ਾ ਵੇਖਣਗੇ। ਕਹਿੰਦੇ ਉਸ ਜਲਾਦ ਦਾ ਅੰਦਰ ਕੰਬ ਗਿਆ। ਉਹਨੇ ਕਿਹਾ ਬਾਬਾ ਤੈਨੂੰ ਡਰ ਨਹੀਂ ਲੱਗਦਾ, ਤੂੰ ਕਿਹੜੀ ਮਿੱਟੀ ਦਾ ਬਣਿਆ, ਕਿਹੜੀ ਤੇਰੇ ਮਗਰ ਤਾਕਤ ਹੈ? ਤੇ ਭਾਈ ਮਣੀ ਸਿੰਘ ਕਹਿਣ ਲੱਗੇ ਇੱਕ ਤਾਕਤ ਹੈ। ਉਹਨੇ ਕਿਹਾ ਕਿਹੜੀ ਤਾਕਤ ਹੈ? ਭਾਈ ਮਣੀ ਸਿੰਘ ਕਹਿਣ ਲੱਗੇ ਤਾਕਤ ਉਹ ਹੈ ਜਿਸ ਨੇ ਇਹ ਨਾਅਰਾ ਬੁਲੰਦ ਕਰਕੇ ਦੱਸਿਆ ਹੈ, ਸੂਲ ਸੁਰਾਹੀ ਖੰਜਰ ਪਿਆਲਾ ਜਿਸਨੇ ਆਖ ਸੁਣਾਇਆ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਸੂਲ ਸੁਰਾਹੀ ਖੰਜਰ ਪਿਆਲਾ ਜਿਸਨੇ ਆਖ ਸੁਣਾਇਆ ਹੈ, ਯਾਰੜੇ ਦਾ ਸਾਨੂੰ ਸੱਥਰ ਚੰਗਾ ਜਿਹਨੇ ਸੱਦ ਇਸ਼ਕ ਦਾ ਲਾਇਆ ਹੈ, ਅਸੀਂ ਉਸ ਮੁਰਸ਼ਿਦ ਦੇ ਚੇਲੇ ਹਾਂ, ਇਹ ਸਾਬਤ ਕਰ ਦਿਖਲਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਕਹਿਣ ਲੱਗੇ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚੇਲਾ ਹਾਂ, ਜੇ ਉਹ ਨਹੀਂ ਡਰਿਆ ਤੇ ਮੈਂ ਕਿਵੇਂ ਡਰ ਜਾਵਾਂ। ਕਹਿੰਦੇ ਜੱਲਾਦ ਦਾ ਅੰਦਰ ਕੰਬਿਆ, ਉਹ ਤਿਆਰ ਹੋਇਆ ਅੰਗ ਭਾਈ ਮਣੀ ਸਿੰਘ ਦਾ ਬੰਦ ਬੰਦ ਕੱਟਣ ਵਾਸਤੇ। ਉਹਨੇ ਟੋਕਾ ਹੱਥ ਦੇ ਵਿੱਚ ਪਕੜਿਆ, ਇੱਕ ਟੋਕਰਾ ਲਿਆ ਕੇ ਉਹਨੇ ਨੇੜੇ ਰੱਖ ਲਿਆ। ਕਹਿਣ ਲੱਗੇ ਭਾਈ ਮਣੀ ਸਿੰਘ ਨੂੰ ਜਲਾਦ ਕਹਿਣ ਲੱਗਾ, ਕਹਿੰਦਾ ਜੀ ਬਾਬਾ ਜੀ ਆਹ ਜਲਾਦ ਇੱਕ ਟੋਕਾ ਵੀ ਲੈ ਆਂਦਾ ਤੇ ਇੱਕ ਟੋਕਰਾ ਵੀ ਲੈ ਆਂਦਾ। ਭਾਈ ਮਣੀ ਸਿੰਘ ਕਹਿਣ ਲੱਗੇ ਟੋਕਰਾ ਕਿਉਂ ਲਿਆਂਦਾ ਹੈ? ਕਹਿੰਦੇ ਜਲਾਦ ਕਹਿਣ ਲੱਗਾ ਬਾਬਾ ਜੀ ਜਦੋਂ ਤੁਹਾਡਾ ਬੰਦ ਬੰਦ ਕੱਟਦਾ ਜਾਵਾਂਗਾ, ਇਸ ਟੋਕਰੇ 'ਚ ਪਾਈ ਜਾਵਾਂਗਾ, ਇਹ ਜਦੋਂ ਟੋਕਰਾ ਭਰ ਗਿਆ ਨਾ, ਇਸ ਭਰੇ ਹੋਏ ਤੁਹਾਡੇ ਟੁਕੜਿਆਂ ਦੇ ਬਦਲੇ ਮੈਨੂੰ ਇੱਕ ਆਟੇ ਦਾ ਟੋਕਰਾ ਮਿਲਣਾ ਹੈ ਤੇ ਉਸ ਆਟੇ ਦੇ ਟੋਕਰੇ ਦੇ ਨਾਲ ਮੈਂ ਘਰ ਦੇ ਵਿੱਚ ਬੱਚਿਆਂ ਨੂੰ ਰੋਟੀ ਖਵਾਉਣੀ ਹੈ।
ਭਾਈ ਮਨੀ ਸਿੰਘ ਕਹਿਣ ਲੱਗੇ, ਤੈਨੂੰ ਇਹ ਆਟੇ ਦਾ ਟੋਕਰਾ ਮਿਲਣਾ ਹੈ। ਜਲਾਦ ਕਹਿਣ ਲੱਗਾ, ਮੈਨੂੰ ਤੇ ਆਟੇ ਦਾ ਟੋਕਰਾ ਮਿਲਣਾ, ਤੁਹਾਨੂੰ ਬੰਦ-ਬੰਦ ਕਟਾਇਆ ਕੀ ਮਿਲੇਗਾ? ਤੇ ਭਾਈ ਮਨੀ ਸਿੰਘ ਕਹਿਣ ਲੱਗੇ, ਤੈਨੂੰ ਬੰਦ-ਬੰਦ ਕੱਟਣ ਤੇ ਤੈਨੂੰ ਇੱਕ ਆਪਣੇ ਮਾਲਕ ਵੱਲੋਂ ਆਟੇ ਦਾ ਟੋਕਰਾ ਮਿਲਣਾ ਹੈ, ਮੈਨੂੰ ਬੰਦ-ਬੰਦ ਕਟਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਗੋਦ ਮਿਲਣੀ ਹੈ। ਇਹ ਭਾਈ ਸਾਹਿਬ ਭਾਈ ਮਨੀ ਸਿੰਘ ਨੇ ਉਹਨੂੰ ਸ਼ਬਦ ਕਹੇ, ਉਹ ਅੰਦਰੋਂ ਕੰਬਿਆ। ਜਦੋਂ ਉਹਨੇ ਟੋਕਾ ਲਿਆ ਕੇ ਗੁੱਟ ਤੇ ਰੱਖਿਆ, ਭਾਈ ਮਨੀ ਸਿੰਘ ਨੇ ਉਹਦਾ ਗੁੱਟ ਫੜ ਲਿਆ। ਕਹਿਣ ਲੱਗੇ, ਤੈਨੂੰ ਹੁਕਮ ਕੀ ਹੋਇਆ ਹੈ? ਕਹਿੰਦੇ ਦੱਸੋ। ਕਹਿੰਦੇ ਹੁਕਮ ਹੋਇਆ ਬੰਦ ਬੰਦ ਕੱਟਣ ਦਾ। ਬੰਦ ਬੰਦ ਇਸ ਗੁੱਟ ਤੋਂ ਨਹੀਂ ਬਣਦਾ, ਬੰਦ ਬੰਦ ਆ ਉਂਗਲਾਂ ਦੇ ਪੋਟਿਆਂ ਤੋਂ ਬਣਦਾ ਹੈ। ਆ ਪਹਿਲਾ ਬੰਦ ਹੈ, ਦੂਜਾ ਬੰਦ ਹੈ, ਤੀਜਾ ਬੰਦ ਹੈ। ਜਲਾਦ ਜੇ ਬੰਦ ਬੰਦ ਕੱਟਣ ਵਾਸਤੇ ਆਇਆ ਤੇ ਫਿਰ ਬੰਦ ਬੰਦ ਕੱਟ, ਆਪਣੇ ਉਤਲੇ ਦਾ, ਆਪਣੇ ਮਾਲਕ ਦੇ ਹੁਕਮ ਨੂੰ ਪੂਰਨ ਤੌਰ ਤੇ ਮੰਨ। ਉਹਨੇ ਬੰਦ ਬੰਦ ਕੱਟਿਆ। ਭਾਈ ਮਨੀ ਸਿੰਘ ਜੀ ਨੇ ਸੁਖਮਨੀ ਸਾਹਿਬ ਪੜ੍ਹਨਾ ਸ਼ੁਰੂ ਕਰ ਦਿੱਤਾ। ਸਿਮਰਉ ਸਿਮਰ ਸਿਮਰ ਸੁਖ ਪਾਵ, ਕਲ ਕਲੇਸ਼ ਤਨ ਮਾਹਿ ਮਿਟਾਵ, ਸਿਮਰਉ ਜਾਸ ਬਿਸੰਪਰ ਏਕੈ, ਨਾਮ ਜਪਤ ਅਗੰਤ ਅਨੇਕੈ। ਉਹ ਬੰਦ ਬੰਦ ਕੱਟਦਾ ਗਿਆ। ਭਾਈ ਸਾਹਿਬ ਭਾਈ ਮਨੀ ਸਿੰਘ ਸੁਖਮਨੀ ਸਾਹਿਬ ਪੜ੍ਹਦੇ ਗਏ। ਅਖੀਰ ਇਹ ਕਲਾ ਵਾਪਰ ਗਈ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਸ ਕਰਤੇ ਦੀ ਜੋਤ, ਉਹ ਸੂਰਮਾ, ਉਹ ਪਚਾਨਵੇਂ ਸਾਲ ਦਾ ਬਜ਼ੁਰਗ ਬਾਬਾ ਸੰਨ ਸਤਾਰਾਂ ਸੌ ਅਠੱਤੀ ਈਸਵੀ ਦੇ ਵਿੱਚ ਖਿੜੇ ਮੱਥੇ ਮੌਤ ਨੂੰ ਕਬੂਲ ਕਰਦਿਆਂ ਹੋਇਆਂ ਸਿੱਖੀ ਨੂੰ ਆਪਣੇ ਸਾਹਾਂ ਦੇ ਨਾਲ ਨਿਭਾ ਕੇ ਚਲਾ ਗਿਆ। ਉਹਨੇ ਦੀਨ ਕਬੂਲ ਨਹੀਂ ਕੀਤਾ, ਉਹਨੇ ਇਸਲਾਮ ਕਬੂਲ ਨਹੀਂ ਕੀਤਾ। ਭਾਈ ਸਾਹਿਬ ਭਾਈ ਮਨੀ ਸਿੰਘ ਉਹ ਸ਼ਖਸੀਅਤ ਗੁਰਮੁਖੋ ਜਿਨ੍ਹਾਂ ਦੇ ਤਕਰੀਬਨ ਬਾਰਾਂ ਭਰਾਵਾਂ ਦੇ ਵਿੱਚੋਂ ਦਸ ਭਰਾ ਸ਼ਹੀਦ ਹੋਏ, ਜਿਨ੍ਹਾਂ ਦੇ ਦਸਾਂ ਪੁੱਤਰਾਂ ਦੇ ਵਿੱਚੋਂ ਅੱਠ ਪੁੱਤਰ ਸ਼ਹੀਦ ਹੋਏ। ਉਹ ਸ਼ਖਸੀਅਤ ਭਾਈ ਮਨੀ ਸਿੰਘ ਜਿਹਦੇ ਛੇ ਭਤੀਜੇ ਵੀ ਸ਼ਹੀਦ ਹੋਏ, ਜਿਨ੍ਹਾਂ ਦੇ ਨੌ ਪੋਤਰੇ ਵੀ ਅੱਗੇ ਸ਼ਹੀਦ ਹੋਏ। ਇਹਨਾਂ ਦੇ ਦਾਦਾ ਭਾਈ ਬੱਲੂ ਰਾਮ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਅੰਮ੍ਰਿਤਸਰ ਦੀ ਜੰਗ ਦੇ ਵਿੱਚ ਸ਼ਹੀਦ ਹੁੰਦੇ ਨੇ। ਇਹਨਾਂ ਦਾ ਖਾਨਦਾਨ ਹੀ ਸ਼ਹੀਦਾਂ ਦਾ ਖਾਨਦਾਨ ਹੈ। ਭਾਈ ਮਨੀ ਸਿੰਘ ਦਾ ਪੁੱਤਰ ਭਾਈ ਬਚਿੱਤਰ ਸਿੰਘ ਜਿਹਨੇ ਨਾਗਣੀ ਮਾਰੀ ਮੱਥੇ ਦੀ ਤਵੀਆਂ ਚੀਰ ਦਿੱਤੀਆਂ, ਉਹ ਭਾਈ ਬਚਿੱਤਰ ਸਿੰਘ ਜਦੋਂ ਚਮਕੌਰ ਦੇ ਸਰਸਾ ਨਦੀ ਦੇ ਕੰਢੇ ਸ਼ਹੀਦ ਹੁੰਦਾ ਹੈ, ਉਹ ਭਾਈ ਮਨੀ ਸਿੰਘ ਦਾ ਪੁੱਤਰ ਹੈ। ਆਹ ਭਾਈ ਦਿਆਲ ਦਾਸ ਜਿਨ੍ਹਾਂ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਦੇਗ ਦੇ ਵਿੱਚ ਉਬਾਲਿਆ ਗਿਆ, ਇਹ ਭਾਈ ਸਾਹਿਬ ਭਾਈ ਦਿਆਲ ਦਾਸ ਭਾਈ ਮਨੀ ਸਿੰਘ ਦੇ ਸਕੇ ਭਰਾ ਨੇ। ਇਹ ਉਹ ਕੁੱਲ ਸੀ ਜਿਨ੍ਹਾਂ ਦੇ ਤਕਰੀਬਨ ਅਠਤਾਲੀ ਮੈਂਬਰ ਲਗਭਗ ਇਤਿਹਾਸ ਕਹਿੰਦਾ ਹੈ ਗੁਰੂ ਕੁਲ ਦੇ ਵਿੱਚ ਸਿੱਖੀ ਦੇ ਵਿੱਚ ਸ਼ਹੀਦ ਹੋਏ ਨੇ। ਇਹ ਸ਼ਹੀਦਾਂ ਦੀ ਕੁੱਲ ਸੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੀ। ਉਸ ਸ਼ਹੀਦ ਮਰਦ ਅਗੰਮੜੇ ਨੂੰ ਸਾਡੀ ਨਮਸਕਾਰ ਹੈ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਸਿੱਖੋ ਆਪਣੇ ਸ਼ਹੀਦਾਂ ਨੂੰ ਯਾਦ ਕਰੋ।
ਆਪਣੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨੂੰ ਤੱਕੋ, ਉਹਨਾਂ ਵੱਲ ਵੇਖ ਕੇ ਆਪਣੇ ਜੀਵਨ ਨੂੰ ਤੱਕੋ ਜੋ ਪਿੱਛੇ ਸਾਡੇ ਨਾਲ ਹੋਇਆ। ਅੱਜ ਜੇਕਰ ਸੁੱਖ ਸਹੂਲਤਾਂ ਮਾਣ ਰਹੇ ਹਾਂ, ਇਸ ਕਰਕੇ ਮਾਣ ਰਹੇ ਹਾਂ ਕਿ ਭਾਈ ਸਾਹਿਬ ਭਾਈ ਮਨੀ ਸਿੰਘ ਵਰਗਿਆਂ ਰੂਹਾਂ ਨੇ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਵੀ ਸ਼ਹੀਦ ਹੋ ਕੇ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ, ਸਿੱਖੀ ਦੀਆਂ ਨੀਹਾਂ ਦੇ ਵਿੱਚ ਆਪਣਾ ਖੂਨ ਪਾ ਕੇ ਇਸ ਸਿੱਖੀ ਦੀ ਫੁਲਵਾੜੀ ਨੂੰ ਹਰਿਆ ਭਰਿਆ ਰੱਖਿਆ ਹੈ।